ਅੱਜ ਅਸੀਂ ਸਾਰੇ ਪੰਥ ਦੇ ਹਿਤੈਸ਼ੀ ਤੇ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਸਾਰੇ ਲੀਡਰ ਸਾਹਿਬਾਨ, ਸੀਨੀਅਰ ਆਗੂ ਇੱਥੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਇਕੱਠੇ ਹੋ ਕੇ ਤਾਂ ਮਾਰਚ ਕਰਨ ਜਾ ਰਹੇ ਹਾਂ, ਜਿਹੜਾ ਮਾਰਚ ਕੌਮੀ ਇਨਸਾਫ ਮੋਰਚੇ ਵੱਲੋਂ ਉਲੀਕਿਆ ਗਿਆ ਸੀ ਫਤਿਹਗੜ੍ਹ ਸਾਹਿਬ ਤੋਂ ਚੰਡੀਗੜ੍ਹ ਤੱਕ ਬੰਦੀ ਸਿੰਘਾਂ ਦੀ ਰਿਹਾਈ ਦੇ ਬਾਬਤ। ਦੇਖੋ, ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਮਾਮਲਾ ਹੈ, ਬਹੁਤ ਲੰਬੇ ਸਮੇਂ ਤੋਂ ਲਟਕਦਾ ਆ ਰਿਹਾ ਤੇ ਇਹ ਸਮੁੱਚੇ ਸਿੱਖ ਪੰਥ ਵਾਸਤੇ ਬਹੁਤ ਵੱਡਾ ਚੈਲੰਜ ਆ ਕਿ ਜਿਹੜੇ ਆਪਣੇ ਸਿੰਘ 20-20, 30-30 ਸਾਲਾਂ ਦੇ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਦੀਆਂ ਕੈਦਾਂ ਵੀ ਪੂਰੀਆਂ ਹੋ ਗਈਆਂ ਤੇ ਤਾਂ ਵੀ ਉਹਨਾਂ ਨੂੰ ਸੂਬੇ ਦੀਆਂ ਸਰਕਾਰਾਂ ਜਾਂ ਕੇਂਦਰ ਦੀ ਸਰਕਾਰ ਨਹੀਂ ਰਿਹਾ ਕਰ ਰਹੀਆਂ। ਇਸ ਕਰਕੇ ਇਹ ਸਾਰੇ ਸਿੱਖ ਪੰਥ ਨੂੰ ਜਿਹੜੀ ਵੰਗਾਰ ਆ ਦਿੱਲੀ ਦੀ ਜਾਂ ਉਹਨਾਂ ਸੂਬਿਆਂ ਦੀਆਂ ਸਰਕਾਰਾਂ ਦੀ ਜਾਂ ਜਿਹੜੇ ਜ਼ਾਲਮ ਹੁਕਮਰਾਨ ਨੇ, ਜਿਹੜੇ ਦੇਸ਼ ਦੇ ਵਿੱਚ ਦੋ ਕਾਨੂੰਨ ਇੱਕ ਤਰ੍ਹਾਂ ਲਾਗੂ ਕਰਦੇ ਨੇ। ਇੱਕ ਕਾਨੂੰਨ ਉਹ ਆ ਜਿਹੜੇ ਆਪਣੇ ਮਰਡਰ ਕਰਕੇ ਵੀ ਜਿਨ੍ਹਾਂ ਨੂੰ ਉਮਰ ਕੈਦ ਹੋਈ ਆ, ਜਿਨ੍ਹਾਂ ਨੇ ਰੇਪ ਕੀਤੇ ਨੇ ਬੀਬੀਆਂ ਦੇ, ਉਹਨਾਂ ਨੂੰ ਬਾਰ-ਬਾਰ ਪਰੋਲ ਮਿਲਦੀ ਆ, ਜਿਹੜਾ ਸਾਧ ਆ ਉੱਥੇ ਰਾਹ ਸਰਸੇ ਵਾਲਾ। ਤੇ ਦੂਸਰਾ ਕਾਨੂੰਨ ਉਹ ਆ ਕਿ ਜਿਹੜੇ ਸਿੱਖ ਵਿਚਾਰੇ, ਠੀਕ ਆ, ਉਦੋਂ ਜਜ਼ਬਾਤ ਵਿੱਚ ਆ ਕੇ ਮੂਵਮੈਂਟ ਚੱਲਦੀ ਸੀਗੀ ਤੇ ਉਹਨਾਂ ਨੇ ਸੰਘਰਸ਼ ਕੀਤਾ, ਸਰਕਾਰ ਦੇ ਵਿਰੁੱਧ ਕੀਤਾ ਕਰਕੇ ਸਾਡੇ ਤੇ ਜ਼ੁਲਮ ਹੋ ਰਿਹਾ ਸੀਗਾ ਤੇ ਉਹਦੇ ਕਰਕੇ ਚਲੋ ਉਹਨਾਂ ਤੇ ਕਾਨੂੰਨ ਲਾਗੂ ਹੋਇਆ ਤੇ ਉਹਨਾਂ ਨੇ ਕਾਨੂੰਨ ਦੇ ਤਹਿਤ ਆਪਣਾ ਜਿਹੜਾ ਸੀਗੀਆਂ ਕੈਦਾਂ ਉਹਨਾਂ ਨੇ ਪੂਰੀਆਂ ਕਰ ਲਈਆਂ। ਤੇ ਹੁਣ ਅਸੀਂ ਸਾਰੇ ਅੱਜ ਇਸ ਗੱਲ ਦੀ ਮੰਗ ਕਰਦੇ ਹਾਂ ਸਮੁੱਚੇ ਕੌਮੀ ਇਨਸਾਫ ਮੋਰਚੇ ਦੇ ਨਾਲ ਖੜ੍ਹੇ ਹੋ ਕੇ ਕਿ ਕੇਂਦਰ ਸਰਕਾਰ ਨੂੰ ਅਤੇ ਪੰਜਾਬ ਸਰਕਾਰ ਨੂੰ ਵਿਸ਼ੇਸ਼ ਤੌਰ ਤੇ ਕਰਕੇ ਪੰਜਾਬ ਦਾ ਇਹ ਮਸਲਾ ਆ, ਪੰਜਾਬ ਸਰਕਾਰ ਨੂੰ ਇਹ ਜਿਹੜਾ ਮੈਟਰ ਆ ਕੇਂਦਰ ਦੇ ਨਾਲ ਜਾਂ ਜਿੱਥੇ ਜਿੱਥੇ ਵੀ ਜੇ ਸੂਬੇ ਵਿੱਚ, ਸਟੇਟ ਵਿੱਚ ਕੋਈ ਆਪਣਾ ਬੰਦੀ ਸਿੰਘ ਕੈਦ ਵਿੱਚ ਹੈਗਾ, ਉਹਨਾਂ ਸਰਕਾਰਾਂ ਨਾਲ ਗੱਲ ਕਰਕੇ ਤਾਂ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਆ। ਇਸ ਕਰਕੇ ਅਸੀਂ ਅੱਜ ਸਾਰੇ ਆਪਣੇ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਚੰਡੀਗੜ੍ਹ ਜਾ ਰਹੇ ਹਾਂ।